ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਹੋਰ ਨਵੀਂ ਵੀਡੀਓ। ਆ ਵੀਡੀਓ ਆਪਾਂ ਦਿਖਾ ਰਹੇ ਹਾਂ ਜਲਿਆਂਵਾਲੇ ਬਾਗ ਦੀ। ਇਹ ਤੁਸੀਂ ਗੋਲਡਨ ਟੈਂਪਲ ਆਏ ਹੋਵੋਗੇ, ਉਹਦੇ ਨਾਲ ਸਟੈਚੂ ਦੇਖਿਆ ਹੋਊਗਾ। ਸਟੈਚੂ ਦੇ ਨਾਲ ਹੀ ਹੈ ਬਿਲਕੁਲ ਜਲਿਆਂਵਾਲਾ ਬਾਗ। ਤੇ ਅੱਜ ਦੇਖਦੇ ਹਾਂ ਉਸ ਨੂੰ ਤੇ ਉਸ ਦਾ ਜਾਣਦੇ ਹਾਂ ਆਪਾਂ ਇਤਿਹਾਸ। ਇਹ ਸਟੈਚੂ ਹੈ ਬਿਲਕੁਲ ਉਹਦੇ ਸਾਹਮਣੇ। ਇਹ ਜੋ ਜਲਿਆਂਵਾਲੇ ਬਾਗ ਦਾ ਫਰੰਟ ਸਾਈਡ। ਆਪਾਂ ਚੱਲਦੇ ਹਾਂ ਅੰਦਰ। ਅੰਦਰ ਜਾਂਦੇ ਹੀ ਆਪਾਂ ਸਾਹਮਣੇ ਦੇਖਾਂਗੇ ਦੀਵਾਰਾਂ ਦੇ ਉੱਤੇ ਜੋ ਤੁਹਾਨੂੰ ਇਹ ਤਸਵੀਰਾਂ ਨਜ਼ਰ ਆ ਰਹੀਆਂ, ਇਹ ਇਹ ਤਸਵੀਰਾਂ ਉਸ ਦਿਨ ਦੀਆਂ ਯਾਦ ਤਾਜ਼ਾ ਕਰਾਉਂਦੀਆਂ ਹੈ ਜਿਸ ਦਿਨ ਇਸ ਦੇ ਵਿੱਚ ਉਸ ਦਿਨ, ਮੇਰੇ ਕਹਿਣ ਦਾ ਭਾਵ ਹੈ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ, ਜਿਸ ਦਿਨ ਵਿਸਾਖੀ ਵਾਲਾ ਦਿਨ ਸੀ। ਲੋਕ ਹਰਸ਼ੋੱਲਾਸ ਨਾਲ ਇਸ ਸਭਾ ਵਿੱਚ ਆਏ ਸੀ ਤੇ ਇੱਕ ਦੂਜੇ ਨੂੰ ਮਿਲ ਰਹੇ ਸੀਗੇ ਤੇ ਉਸ ਤਰੀਕੇ ਨਾਲ ਤਸਵੀਰਾਂ ਬਣਾਈਆਂ ਹੋਈਆਂ ਹੈ। ਕਿੰਨੇ ਚਾਵਾਂ ਨਾਲ ਇਹ ਅੰਦਰ ਲੋਕ ਆ ਰਹੇ ਸਨ, ਜਿਵੇਂ ਤੁਸੀਂ ਦੇਖ ਰਹੇ ਹੋ। ਇਹ ਬਿਲਕੁਲ ਛੋਟਾ ਜਿਹਾ ਰਸਤਾ ਸੀ ਜੋ ਅੰਦਰ ਆਉਣ ਦਾ, ਇੱਕ ਹੀ ਮਾਤਰ ਰਸਤਾ ਸੀਗਾ ਇਹਦੇ ਸਭਾ ਦੇ ਵਿੱਚ ਤੇ ਉਸ ਤੋਂ ਬਗੈਰ ਕੋਈ ਦੂਸਰਾ ਰਸਤਾ ਨਹੀਂ ਸੀਗਾ। ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਅੰਦਰ ਆ ਗਏ ਆਪਾਂ। ਜਦੋਂ ਆਪਾਂ ਬਿਲਕੁਲ ਅੰਦਰ ਆਉਂਦੇ ਹਾਂ ਤਾਂ ਬਿਲਕੁਲ ਸਾਹਮਣੇ ਆਪਾਂ ਨੂੰ ਜੋ ਸਮਾਰਕ ਦਿਖੂਗਾ ਜਲਿਆਂਵਾਲੇ ਬਾਗ ਦਾ, ਉਹ ਸਮਾਰਕ ਸਾਹਮਣੇ ਹੈ, ਉੱਥੇ ਹੀ ਸਭਾ ਲੱਗੀ ਹੋਈ ਸੀ। ਤੇ ਬਿਲਕੁਲ ਇੱਧਰਲੀ ਸਾਈਡ ਤੁਹਾਨੂੰ ਮੈਂ ਦਿਖਾਊਂਗਾ ਅਮਰਜੋਤ, ਜੋ ਅਭੀ ਲਗਾਤਾਰ ਚੱਲਦੀ ਰਹਿੰਦੀ ਹੈ। ਤੇ ਤੁਸੀਂ ਹੁਣ ਦੇਖੋਗੇ ਅਮਰਜੋਤ ਇਹ ਕੀ ਹੈ, ਹਰ ਚੌਵੀ ਘੰਟੇ ਚੱਲਦੀ ਰਹਿੰਦੀ ਹੈ ਇਹਦੇ ਵਿੱਚ। ਇੱਧਰ ਮਿਊਜ਼ੀਅਮ ਬਣਿਆ ਹੋਇਆ, ਉਹ ਦੇਖੋ ਬਿਲਕੁਲ ਅਮਰਜੋਤ ਜੋ ਚੱਲ ਰਹੀ ਹੈ ਤੇ ਇਹ ਮਿਊਜ਼ੀਅਮ ਬਣਿਆ ਹੋਇਆ। ਮਿਊਜ਼ੀਅਮ ਦੇ ਵਿੱਚ ਤੁਸੀਂ ਜਦੋਂ ਵੀ ਤੁਸੀਂ ਜਲਿਆਂਵਾਲੇ ਬਾਗ ਚ ਆਓ ਤਾਂ ਇੱਕ ਵਾਰ ਮਿਊਜ਼ੀਅਮ 'ਚ ਅੰਦਰ ਜ਼ਰੂਰ ਆਇਓ, ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਉਸ ਦਿਨ ਹੋਇਆ ਕੀ ਸੀਗਾ, ਕਿਉਂਕਿ ਇਹਦੇ ਵਿੱਚ ਤਸਵੀਰਾਂ ਚੱਲਦੀਆਂ ਰਹਿੰਦੀਆਂ, ਵੀਡੀਓ ਚੱਲਦੀ ਰਹਿੰਦੀ ਹੈ ਤੇ ਉਹਦੇ ਵਿੱਚ ਦਿਖਾਉਂਦੇ ਰਹਿੰਦੇ ਆ ਵੀ ਐਕਚੁਅਲ 'ਚ ਹੋਇਆ ਕੀ ਸੀਗਾ, ਕਿਵੇਂ ਉਹ ਸੈਂ- ਜੋ ਜਨਰਲ ਡਾਇਰ ਨੇ ਇਹਦੇ ਵਿੱਚ ਗੋਲੀਆਂ ਚਲਾਈਆਂ ਸੀ ਨਿਹੱਥਿਆਂ ਦੇ ਲੋਕਾਂ ਤੇ ਜੋ ਸਭਾ ਦੇ ਵਿੱਚ ਸੀਗੇ। ਆਹ ਸਾਹਮਣੇ ਦੇਖੋ ਤੁਸੀਂ, ਇਸ ਰੂਮ ਦੇ ਵਿੱਚ ਮਿਊਜ਼ੀਅਮ ਹੈ ਤੇ ਤਸਵੀਰਾਂ ਚੱਲਣਗੀਆਂ, ਇਹਦੇ ਵਿੱਚ ਟੈਲੀਸਕੋਪ ਹੁੰਦਾ ਰਹੇਗਾ ਤੇ ਲਗਾਤਾਰ ਕੰਟੀਨਿਊ ਤੁਸੀਂ ਬਣੇ ਰਹੋ। ਉਹ ਸਾਹਮਣੇ ਤਸਵੀਰ ਹੈ ਜੋ ਸਕਰੀਨ ਹੈ ਆਗੇ।
Amritsar, all of Punjab was celebrating Baisakhi. Of Doctor Satyapal and Doctor Kitchlew and withdrawal of Black
हमारे नेताओं को सुनने के लिए जलियांवाला बाग में इकट्ठे हुए।
People responded and came in large numbers.
किसी को लेके कौन जाऊं?
They weren't aware that the colonials had declared martial law in Amritsar, banning public.
Meetings and Prabhat Pheri. Thousands of Indians were listening to their leader Hansraj when an airplane hovering over the Bagh created restlessness amongst them. Hansraj assured them that since it was a peaceful, non-violent gathering, there was nothing to fear. However, a while later, sounds of soldiers marching and armored vehicles created a furor. General Dyer had arrived. He couldn't wheel in the armored vehicles due to the narrow entry. He ordered his ninety soldiers to take position. No warning, no announcement to leave the Bagh or to stop the meeting. The only order he gave was, within ten minutes, one thousand six hundred fifty bullets ripped apart the massive gathering. It was death dancing everywhere. The bullets had not even spared small children. In search of escape, people tried to jump over walls. While some jumped into the well, some accidentally fell into it. Soon the well was filled with the wounded as well as dead. The firing continued, killing more than one thousand and injuring over fifteen hundred. No sooner the ammunition was exhausted, Dyer left the ghastly sight, leaving behind the dead and the injured without an iota of remorse. It was the darkest night that Amritsar had ever seen.
ਦੱਸਿਆ ਜਾਂਦਾ ਹੈ ਕਿ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਇੱਥੇ ਬਹੁਤ ਵੱਡੀ ਸਭਾ ਹੋਈ ਸੀ। ਸਭਾ ਹੋਣ ਦਾ ਕਾਰਨ ਆਹੀ ਸੀ ਵੀ ਇੱਕ ਉਸ ਟਾਈਮ ਅੰਗਰੇਜ਼ ਸਰਕਾਰ ਨੇ ਇੱਕ ਕਾਨੂੰਨ ਪਾਸ ਕੀਤਾ ਸੀ, ਰੌਲੇਟ ਐਕਟ, ਜਿਸ ਨੂੰ ਕਾਲਾ ਕਾਨੂੰਨ ਦਾ ਨਾਮ ਵੀ ਦਿੱਤਾ ਗਿਆ ਸੀ। ਉਸ ਕਾਨੂੰਨ ਨੂੰ ਰੋਕਣ ਦੇ ਲਈ ਹੀ ਸਭਾ ਬੁਲਾਈ ਗਈ ਸੀ। ਤੁਸੀਂ ਜੋ ਸਾਹਮਣੇ ਦੇਖ ਰਹੇ ਹੋ ਖੂਹ ਹੈ, ਇਹ ਖੂਹ ਵੀ ਉਸ ਟਾਈਮ ਜੋ ਜਨਰਲ ਡਾਇਰ ਨੇ ਇੱਕ ਅਚਾਨਕ ਹੀ ਅ, ਗੋਲੀਆਂ ਚਲਵਾਤੀਆਂ ਸੀ ਤਾਂ ਲੋਕਾਂ ਨੇ ਜਾਨ ਬਚਾਉਣ ਦੇ ਲਈ ਇਹ ਖੂਹ ਦੇ ਵਿੱਚ ਛ- ਦੱਸਿਆ ਜਾਂਦਾ ਹੈ ਕਿ ਸਾਢੇ ਚਾਰ ਸੌ ਲੋਕ ਇਹ ਖੂਹ ਦੇ ਵਿੱਚ ਛਾਲਾਂ ਮਾਰ ਗਏ ਸਨ ਤੇ ਜਿਹਦੇ ਵਿੱਚੋਂ ਇੱਕ ਸੌ ਵੀਹ ਲਾਸ਼ਾਂ ਇਹਦੇ ਵਿੱਚੋਂ ਮਿਲੀਆਂ ਸੀ, ਬਾਕੀ ਕੁਝ ਘਾਇਲ ਹੋ ਗਏ ਸੀ। ਹਜ਼ਾਰਾਂ ਹਜ਼ਾਰਾਂ ਲੋਕ ਇਹਦੇ ਵਿੱਚ ਜੋ ਆਪਣੇ ਜਲਿਆਂਵਾਲੇ ਬਾਗ ਦੇ ਵਿੱਚ ਸਭਾ ਦੇ ਵਿੱਚ ਇਕੱਠੇ ਹੋਏ ਸਨ। ਤੇ ਇਹ ਤੁਸੀਂ ਸਾਹਮਣੇ ਦੇਖ ਰਹੇ ਹੋ ਗੋਲੀਆਂ ਦੇ ਨਿਸ਼ਾਨ। ਤੇ ਲੋਕਾਂ ਦੇ ਵਿੱਚ ਕੀ ਜੋ ਇੱਕਦਮ ਅਫੜਾ ਤਫੜੀ ਮੱਚ ਗਈ ਸੀ, ਜਦੋਂ ਜਨਰਲ ਡਾਇਰ ਦੇ ਵਿੱਚ ਸਿਰਫ ਇੱਕ ਹੀ ਆਵਾਜ਼ ਨਿਕਲੀ ਸੀ, ਉਹ ਕੋਈ ਸਮਝੌਤਾ ਕਰਨ ਨਹੀਂ ਆਇਆ ਸੀਗਾ, ਉਹਦੇ ਵਿੱਚੋਂ ਇੱਕ ਹੀ ਆਵਾਜ਼ ਨਿਕਲੀ ਸੀ ਮੂੰਹ ਦੇ ਵਿੱਚੋਂ ਵੀ ਫਾਇਰ। ਜਦੋਂ ਉਹਨਾਂ ਨੇ ਫਾਇਰ ਖੋਲਦਾ, ਘੱਟ ਤੋਂ ਘੱਟ ਦੱਸਿਆ ਜਾਂਦਾ ਹੈ ਕਿ ਦਸ ਮਿੰਟਾਂ ਦੇ ਵਿੱਚ ਸੋਲਾਂ ਸੌ ਪੰਜਾਹ ਰਾਉਂਡ ਗੋਲੀਆਂ ਦੇ ਫਾਇਰ ਹੋਏ ਸਨ, ਜਿਸ ਵਿੱਚ ਛੋਟੇ ਬੱਚੇ, ਬਜ਼ੁਰਗ, ਔਰਤਾਂ ਵੀ ਸ਼ਾਮਿਲ ਸਨ। ਤੇ ਕੋਈ ਮਤਲਬ ਜਨਰਲ ਡਾਇਰ ਨੇ ਕੋਈ ਉਹਨਾਂ ਤੇ ਕੋਈ ਦਇਆ ਭਾਵਨਾ ਨਹੀਂ ਦਿਖਾਈ, ਸਿਰਫ ਉਹਦਾ ਮਕਸਦ ਇੱਕ ਹੀ ਸੀ, ਸਾਰਿਆਂ ਨੂੰ ਮੌਤ ਦੇ ਘਾਟ ਉਤਾਰਨਾ, ਤੇ ਉਹ ਉਸਨੇ ਕੀਤਾ। ਬਹੁਤ ਹੀ ਨਿਰਦਈ ਜਨਰਲ ਸੀ ਬ੍ਰਿਗੇਡੀਅਰ ਜਨਰਲ ਐਡਵਾਇਰ ਡਾਇਰ, ਤੇ ਉਹਦਾ ਇੱਕ ਹੀ ਇੱਕ ਮਕਸਦ ਸੀ, ਸਿਰਫ ਸਾਰਿਆਂ ਨੂੰ ਮੌਤ ਮੌਤ ਦੇਣਾ।
ਆਰੇ ਗੋਲੀਆਂ ਦੇ ਨਿਸ਼ਾਨ।
ਇੱਥੇ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਵੀ ਪੱਚੀ ਗੋਲੀਆਂ ਦੇ ਨਿਸ਼ਾਨ ਹੈ ਜੋ ਸਾਹਮਣੇ ਬਿਲਕੁਲ ਚਲਾਈਆਂ ਸੀ। ਪੱਚੀ ਗੋਲੀਆਂ ਦੇ ਨਿਸ਼ਾਨ ਇੱਥੇ ਲੱਗੇ ਹੈ ਦੀਵਾਰਾਂ ਦੇ ਨਾਲ। ਹਰ ਦੀਵਾਰ ਦੇ ਨਾਲ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਮਿਲਣਗੇ, ਕਿਉਂਕਿ ਤੁਹਾਨੂੰ ਦੱਸਿਆ ਸੀ ਦਸ ਮਿੰਟਾਂ ਦੇ ਅੰਦਰ ਅੰਦਰ ਸੋਲਾਂ ਸੌ ਪੰਜਾਹ ਗੋਲੀਆਂ ਜੋ ਕਿ ਫਾਇਰ ਹੋਏ ਸੀ। ਤਾਂ ਸਾਹਮਣੇ ਦੇਖੋ, ਇਹ ਵੀ ਗੋਲੀਆਂ ਦੇ ਨਿਸ਼ਾਨ ਸਨ।
ਹਾਂ, ਇਹ ਸਾਰੇ ਭਰਿਆ ਹੋਇਆ ਸੀਗਾ।
ਹੁਣ ਆ ਕਾਫੀ ਟਾਈਮ ਜਲਿਆਂਵਾਲਾ ਬਾਗ ਬੰਦ ਰਿਹਾ ਸੀ, ਕਿਉਂਕਿ ਹੁਣ ਇਹਨਾਂ ਨੇ ਕੀ ਕੀਤਾ, ਰਸਤਾ ਇੱਕ ਵਾਪਸੀ ਦਾ ਰਸਤਾ ਅਲੱਗ ਬਣਾਤਾ। ਤੋਂ ਪਹਿਲਾਂ ਵਾਪਸੀ ਦਾ ਤੇ ਅੰਦਰ ਆਉਣ ਦਾ ਤੇ ਵਾਪਸ ਜਾਣ ਦਾ ਰਸਤਾ ਇੱਕ ਹੀ ਸੀ, ਹੁਣ ਇਹਨਾਂ ਨੇ ਵਾਪਸ ਜਾਣ ਦਾ ਰਸਤਾ ਅਲੱਗ ਬਣਾਤਾ। ਆ ਸਾਹਮਣੇ ਤੁਸੀਂ ਦੇਖ ਰਹੇ ਹੋ ਐਗਜ਼ਿਟ ਪੁਆਇੰਟ, ਜਿੱਥੋਂ ਆਪਾਂ ਵਾਪਸ ਬਾਹਰ ਜਾ ਰਹੇ ਹਾਂ। ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰ ਰਹੇ ਹਾਂ ਤੇ ਮਿਲਾਂਗੇ ਆਪਾਂ ਇੱਕ ਬਹੁਤ ਜਲਦੀ ਨਵੇਂ ਬਲੌਗ ਦੇ ਨਾਲ। ਉਦੋਂ ਤੱਕ ਦੇ ਲਈ ਰੱਬ ਰਾਖਾ, ਬਾਏ ਬਾਏ, ਰੱਬ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ।